ਡੇਰਾ ਬਾਬਾ ਨਾਨਕ ਵਿਖੇ ਬੀਤੀ ਰਾਤ ਕਰਿਆਨਾ ਕਾਰੋਬਾਰੀ ਰਵੀ ਕੁਮਾਰ ਢਿੱਲੋਂ ਦੇ ਕਤਲ ਦੇ ਮਾਮਲੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਡੇਰਾ ਬਾਬਾ ਨਾਨਕ ਦੇ ਦੁਕਾਨਦਾਰਾਂ ਨੇ ਬਾਜ਼ਾਰ ਬੰਦ ਕਰਕੇ ਥਾਣੇ ਦੇ ਮੂਹਰੇ ਧਰਨਾ ਲਾ ਦਿੱਤਾ ਹੈ ਤੇ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਕਾਰੋਬਾਰੀ ਰਵੀ ਕੁਮਾਰ ਨੂੰ ਕਈ ਦਿਨਾਂ ਤੋਂ ਫਿਰੌਤੀ ਲਈ ਧਮਕੀਆਂ ਆ ਰਹੀਆਂ ਸਨ। ਪੁਲਿਸ ਵੱਲੋਂ ਉਹਨਾਂ ਨੂੰ ਗਨਮੈਨ ਤਾਂ ਦਿੱਤੇ ਗਏ ਨੇ, ਪਰ ਗਨਮੈਨ ਉਹਨਾਂ ਨੂੰ ਘਰ ਛੱਡ ਕੇ ਚਲੇ ਜਾਂਦੇ ਨੇ। ਜਦੋਂ ਗਨਮੈਨ ਉਹਨਾਂ ਨੂੰ ਘਰ ਛੱਡ ਕੇ ਬੀਤੀ ਰਾਤ ਚਲੇ ਗਏ ਤਾਂ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ ਉਹਨਾਂ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਇਸ ਵਿੱਚ ਸਿੱਧੀ ਸਿੱਧੀ ਪੁਲਿਸ ਦੀ ਅਣਗਹਿਲੀ ਨਜ਼ਰ ਆਉਂਦੀ ਹੈ, ਕਿਉਂਕਿ ਰਵੀ ਕੁਮਾਰ ਦੇ ਭਰਾ ਲੱਕੀ ਐਮਪੀ ਰੰਧਾਵਾ ਜਿਹੜੇ ਨੇ ਉਹਨਾਂ ਦੇ ਕਾਫੀ ਕਰੀਬੀ ਨੇ ਅਤੇ ਰਾਜਨੀਤਿਕ ਤੌਰ ਤੇ ਵੀ ਸਰਗਰਮ ਨੇ। ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਐਸਐਚਓ ਦੇ ਖਿਲਾਫ ਕਾਰਵਾਈ ਉਸ ਨੂੰ ਲਾਈਨ ਹਾਜ਼ਰ ਕਰਕੇ ਕੀਤੀ ਗਈ ਹੈ, ਪਰ ਉਸ ਦੇ ਖਿਲਾਫ ਬਾਕੀ ਕਾਰਵਾਈ ਜਿਹੜੀ ਹੈ ਹਜੇ ਰਹਿੰਦੀ ਹੈ।
ਉਮਰ ਦਾ ਮੁੰਡਾ ਰਵੀ ਢਿੱਲੋਂ ਕਰਿਆਨੇ ਦਾ ਕੰਮ ਉਹ ਕਰਦਾ ਤੇ ਉਹਨੂੰ ਗੋਲੀਆਂ ਮਾਰ ਕੇ ਨਿਹੱਥੇ ਨੂੰ ਮਾਰ ਦਿੱਤਾ ਗਿਆ। ਬੜੀ ਮਾੜੀ ਘਟਨਾ, ਨਿੰਦਨੀय ਘਟਨਾ। ਇਹਦਾ ਅਸਰ ਦੁਕਾਨਦਾਰਾਂ ਦੀਆਂ ਸਾਰੀਆਂ ਦੁਕਾਨਾਂ ਬੰਦ ਨੇ ਤੇ ਦੁਕਾਨਦਾਰ ਭਰਾ ਹੀ ਸਾਡਾ ਤੇ ਬੜੀ ਮਾੜੀ ਗੱਲ ਆ। ਇਹਦੀ ਜਿੰਨੀ ਨਿਖੇਧੀ ਕੀਤੀ ਜਾਏ ਉਨੀ ਘੱਟ ਆ। ਉਹ ਇਹ ਹੁਣ ਕਾਨੂੰਨ ਵਿਵਸਥਾ ਢਿੱਲੀ ਹੈ। ਆਹ ਡੇਰਾ ਬਾਬਾ ਨਾਨਕ ਦੇ ਵਿੱਚ ਕਿੰਨੇ ਦੁਕਾਨਦਾਰਾਂ ਨੂੰ ਫਿਰੌਤੀ ਦੀਆਂ ਕਾਲਾਂ ਆਉਣ ਡਈਆਂ। ਤੇ ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਜੇ ਵਸੇਗੀ ਤੇ ਫੇਰ ਹੀ, ਜੇ ਇਦਾਂ ਹੀ ਹਾਲਾਤ ਰਹੇ ਤੇ ਮੈਨੂੰ ਨਹੀਂ ਲੱਗਦਾ ਕਿ ਡੇਰਾ ਬਾਬਾ ਨਾਨਕ 'ਚ ਕੋਈ ਦੁਕਾਨਦਾਰ ਰਹੇਗਾ।
ਸਰ, ਇੱਧਰ ਧਿਆਨ ਦੇ ਕੇ।
ਸਾਰੇ ਹੀ ਦੁਕਾਨਦਾਰ ਇਹੋ ਹੀ ਹੁਣ ਸੋਚਣ ਦੇ ਆ ਕਿ ਆਪਣੀਆਂ ਆਪਣੀਆਂ ਦੁਕਾਨਾਂ ਵੇਚੀਏ ਤੇ ਸ਼ਹਿਰਾਂ 'ਚ ਜਾ ਕੇ ਸੈੱਟ ਹੋਈਏ। ਇਹੋ ਜਿਹੇ ਹਾਲਾਤਾਂ 'ਚ ਰਹਿਣਾ ਬੜਾ ਔਖਾ। ਇਹ ਤੇ ਸਰਕਾਰਾਂ ਨੂੰ ਸੋਚਣਾ ਪੈਣਾ। ਜੇ ਸਰਕਾਰਾਂ ਅਜੇ ਵੀ ਨਾ ਜਾਗੀਆਂ ਤੇ ਮੈਨੂੰ ਲੱਗਦਾ ਕਿ ਸਾਲ ਦੇ ਅੰਦਰ ਅੰਦਰ ਡੇਰਾ ਖਾਲੀ ਹੋ ਜਾਏ, ਜੋ ਹਾਲਾਤ।
ਅੱਜ ਦੇ ਧਰਨੇ ਦੇ ਸੰਬੰਧ 'ਚ ਕੀ ਕਹੋਗੇ?
ਧਰਨਾ ਵੇਖੋ, ਅੱਜ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਗਏ। ਇਹ ਕਿਸੇ ਪਾਰਟੀ ਦਾ ਧਰਨਾ ਨਹੀਂ।
ਜੀ ਜੀ।
ਇਹ ਮੈਂ ਪਹਿਲਾਂ ਕਹਿ ਦਾਂ, ਆਪਾਂ ਇਹਨੂੰ ਪਾਰਟੀ ਦਾ ਧਰਨਾ ਨਾ ਬਣਾਈਏ। ਇਹ ਵਪਾਰੀ ਸਾਡੇ ਭਰਾ ਦੀ ਹੱਤਿਆ ਹੋਈ ਹੈ ਗੋਲੀਆਂ ਮਾਰ ਕੇ। ਇਹ ਵਪਾਰਕ ਧਰਨਾ, ਦੁਕਾਨਦਾਰਾਂ ਦਾ ਧਰਨਾ। ਪਾਰਟੀਆਂ ਨੇ ਚਲੋ ਸਹਿਯੋਗ ਸਾਰਿਆਂ ਨੇ ਦਿੱਤਾ ਤੇ ਅਸੀਂ ਸਾਡੇ ਸ਼ਹਿਰ ਦੇ ਬੁੱਧੀਜੀਵੀ ਸਾਰੇ ਇਕੱਠੇ ਹੋਏ ਆ ਤੇ ਇਹਦੇ ਬਾਰੇ ਹੁਣ ਜੋ ਵੀ ਅਗਲੀ ਵਿਉਂਤ ਹੋਏਗੀ ਤੇ ਉਹ ਤੁਹਾਨੂੰ ਫਿਰ ਸਮੇਂ ਦੇ ਨਾਲ ਦੱਸ ਦਿੱਤਾ ਜਾਏਗਾ।
ਸਾਡੇ ਸ਼ਹਿਰ ਡੇਰਾ ਬਾਬਾ ਨਾਨਕ ਦੇ ਵਿੱਚ ਮਸ਼ਹੂਰ ਵਪਾਰੀ ਲੱਕੀ ਢਿੱਲੋਂ ਦੇ ਛੋਟੇ ਭਰਾ ਰਵੀ ਕੁਮਾਰ, ਜਿਨ੍ਹਾਂ ਦੀ ਕੱਲ੍ਹ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਕਰਾ ਦਿੱਤੀ ਗਈ। ਅੱਜ ਅਸੀਂ ਉਸ ਦੇ ਸਬੰਧ ਵਿੱਚ ਥਾਣੇ ਦੇ ਸਾਹਮਣੇ ਧਰਨਾ ਲਾਉਣ ਲਈ ਬੈਠੇ ਹਾਂ, ਕਿਉਂਕਿ ਇਹਦੇ ਵਿੱਚ ਐਸਐਚਓ ਸਤਪਾਲ ਦੀ ਮਿਲੀ ਭੁਗਤ ਆ। ਥ੍ਰੈਟ ਆਉਣ ਦੇ ਬਾਵਜੂਦ ਉਹਨੂੰ ਕੱਲ੍ਹ ਪਰਸੋਂ 3 ਦਿਨਾਂ ਤੋਂ ਉਹਨੂੰ ਕਹਿ ਰਹੇ ਹਾਂ ਮੁੰਡੇ ਭੇਜਦੇ ਰਹੇ ਆ, ਪਰਿਵਾਰ ਉਹਦਾ ਆਉਂਦਾ ਰਿਹਾ, ਉਹ ਸਾਨੂੰ ਥ੍ਰੈਟ ਆ ਰਹੇ ਆ, ਦੱਸੋ ਕੀ ਕੀਤਾ ਜੀ? ਐਸਐਚਓ ਦਾ ਜਵਾਬ ਸੀ ਅੱਗੋਂ, ਮੈਂ ਅੱਜ ਕੱਲ੍ਹ ਫੜ ਲੈਣਾ, ਮੈਂ ਕੱਲ੍ਹ ਫੜ ਲੈਣਾ, ਮੈਂ ਪਰਸੋਂ ਫੜਾਇਆ ਗਈ, ਮੈਂ ਭਜਾਤੇ ਜੀ, ਮੈਂ ਫਲਾਣ ਕਰਤਾ ਜੀ। ਇਹਨਾਂ ਗੱਲਾਂ ਦੇ ਲਾਰਿਆਂ ਵਿੱਚ ਕੱਲ੍ਹ ਜਦੋਂ ਇਹ ਵਾਰਦਾਤ ਹੋਈ ਆ, ਜਿਹੜੇ ਉਹਨਾਂ ਨੂੰ ਗਨਮੈਨ ਦਿੱਤੇ ਸੀ ਉਹਨਾਂ ਦੀ ਦੁਕਾਨ ਤੇ, ਗਨਮੈਨ ਦੋ ਸਨ, ਉਹ ਦੋਵੇਂ ਹੀ ਇਹਨਾਂ ਨੂੰ ਘਰ ਛੱਡ ਕੇ ਜਾਂਦੇ ਸੀ। ਜਦੋਂ ਕਿ ਘਰ ਜਾਣ ਦਾ ਟਾਈਮ ਹੋਇਆ, ਇਹ ਐਸਐਚਓ ਜਾ ਕੇ ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਦੇ ਗਨਮੈਨ ਦੋਵੇਂ ਹੀ ਉੱਥੋਂ ਚੁੱਕ ਲਿਆ, ਬਾਅਦ 'ਚ ਇਹਨੂੰ ਦਿੱਤੇ ਨਹੀਂ। ਗਨਮੈਨਾਂ ਤੋਂ ਬਗੈਰ ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ। ਘਰ ਜਾ ਰਿਹਾ ਸੀ, ਘਰ ਦੇ ਗੇਟ ਮੂਹਰੇ ਜਾ ਕੇ ਉਹਨੇ ਜਦੋਂ ਘਰਦਿਆਂ ਨੂੰ ਹਾਰਨ ਮਾਰਿਆ ਵੀ ਗੇਟ ਖੋਲ੍ਹੋ, ਉੱਥੇ ਦੋ ਤਿੰਨ ਮੋਟਰਸਾਈਕਲ ਸਵਾਰ ਆਏ ਨੇ, ਉਹਨਾਂ ਨੇ ਗੋਲੀਆਂ ਮਾਰ ਕੇ ਤੇ ਬੰਦੇ ਨੂੰ ਹਲਾਕ ਕਰ ਦਿੱਤਾ। ਅਸੀਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਪਰ ਜਿਹੜੀ ਜ਼ਿੰਮੇਵਾਰੀ ਆ ਮਾਨਾ ਵਾਲੇ ਮੁੰਡੇ ਨੇ ਲਈ ਆ, ਉਹਦੇ ਵਿੱਚ ਉਹਨੇ ਸਾਫ਼ ਦੱਸਿਆ ਕਿ ਜਿੰਨਾ ਕਸੂਰ ਸਾਡਾ ਵਾ, ਉਨਾ ਹੀ ਐਸਐਚਓ ਸਤਪਾਲ ਸਿੰਘ ਦਾ ਵਾ। ਸਾਡੀ ਇਹ ਡਿਮਾਂਡ ਆ ਵੀ ਬਰਾਬਰ ਦਾ ਪਰਚਾ ਉਹਦੇ ਤੇ ਕੀਤਾ ਜਾਵੇ। ਰਾਤੀ ਤੇ ਇਹਨਾਂ ਨੇ ਗੁੰਗਲੂਆਂ ਤੋਂ ਮਿੱਟੀ ਝਾੜ ਲਈ ਜੀ, ਉਹਨੇ ਲਾਈਨ ਹਾਜ਼ਰ ਕਰਤਾ ਜੀ, ਫਲਾਣ ਕਰਤਾ ਜੀ, ਧਮਕਾਨ ਕਰਤਾ। ਅੱਜ ਅਸੀਂ ਬੈਠੇ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਪਹਿਲਾਂ ਇਹਨੂੰ ਸਸਪੈਂਡ ਕਰਨ, ਵਿਭਾਗੀ ਕਾਰਵਾਈ ਕਰਨ, ਜੋ ਬਣਦਾ ਇਹਦੇ ਤੇ ਐਫਆਈਆਰ ਕਰਨ। ਜਿੰਨਾ ਚਿਰ ਨਹੀਂ ਹੋਏਗਾ, ਕੋਈ ਸਾਨੂੰ ਇਨਸਾਫ ਨਹੀਂ ਮਿਲੇਗਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ। ਭਾਵੇਂ ਸਾਨੂੰ 2 ਦਿਨ ਬਹਿਣਾ ਪਏ, 4 ਦਿਨ ਬਹਿਣਾ ਪਏ, ਬਾਜ਼ਾਰ ਬੰਦ ਰਹਿਣਗੇ।